ਹਾਂਜੀ ਬਿਲਕੁਲ, ਤੇ ਉਹ ਜਿਵੇਂ ਤੁਸੀਂ ਸ਼ੁਰੂਆਤ ਕੀਤੀ ਸੀ ਨਾ ਸ਼ਰਮਾ ਜੀ ਵੀ ਉਹ ਵੀ ਪ੍ਰਚਾਰੀ ਜਾ ਰਹੀ ਹੈ ਵੀ ਸੀਸੀਐਲ ਵੀ ਮਿਲ ਗਈ ਤੇ ਸਾਰਾ ਕੁਝ, ਇਸ ਤਰ੍ਹਾਂ ਦੇ ਇੱਕ ਹੋਰ ਬਦਲਾਅ ਦੀ ਆਪਾਂ ਗੱਲ ਕਰ ਲਈਏ। ਕਹਿੰਦੇ ਇਹ ਵੀ ਬਦਲਾਅ ਹੀ ਹੈ ਵੀ ਤਿੰਨਾਂ ਸਾਲਾਂ ਦੇ ਵਿੱਚ ਚਾਰ ਐਡਵੋਕੇਟ ਜਨਰਲ ਬਦਲੇ ਗਏ ਜਾਂ ਚਲੇ ਗਏ ਜਾਂ ਕਿਵੇਂ ਵੀ ਕਹਿ ਲਓ।
ਪ੍ਰਵੀਨ ਜੀ, ਸਰਕਾਰ ਨੂੰ ਅਦਾਲਤ ਦੇ ਵਿੱਚ ਜੇਕਰ ਕਿਸੇ ਨੇ ਡਿਫੈਂਡ ਕਰਨਾ ਹੈ, ਕਿਸੇ ਨੇ ਉਹਨਾਂ ਆਪਣੀ ਧਿਰ ਦਾ ਬਚਾਅ ਕਰਨਾ ਹੈ, ਤਾਂ ਉਹ ਐਡਵੋਕੇਟ ਜਨਰਲ ਤੇ ਉਹਦੀ ਟੀਮ ਹੁੰਦੀ ਹੈ।
ਹਾਂਜੀ। ਹੂੰ ਹੂੰ। ਸਹੀ ਹੈ ਜੀ, ਬਿਲਕੁਲ ਸਹੀ।
ਔਰ ਸਰਕਾਰ ਨੇ ਦਿਖਾਇਆ ਵੀ ਕਿ ਅਸੀਂ ਇਸ ਕੰਮ ਲਈ ਬਹੁਤ ਗੰਭੀਰ ਹਾਂ।
ਹੂੰ
ਸੋਲਾਂ ਮਾਰਚ ਵੀਹ ਸੌ ਬਾਈ ਨੂੰ ਸਹੀ ਰੂਪ 'ਚ ਸਰਕਾਰ ਹੋਂਦ ਚ ਆਉਂਦੀ ਹੈ ਤੇ ਅਠਾਰਾਂ ਮਾਰਚ ਵੀਹ ਸੌ ਬਾਈ ਨੂੰ ਨਵਾਂ ਐਡਵੋਕੇਟ ਜਨਰਲ ਲਾਉਂਦੇ ਨੇ।
ਹੂੰ ਹੂੰ ਹੂੰ
ਕਿ ਪਹਿਲਾ ਕੰਮ ਜਿਵੇਂ ਭਗਵੰਤ ਮਾਨ ਤੋਂ ਬਾਅਦ ਸਭ ਤੋਂ ਪਹਿਲਾਂ ਐਡਵੋਕੇਟ ਜਨਰਲ ਹੀ ਲਾਇਆ ਹੋਵੇ ਕਿ ਪਹਿਲਾਂ ਹੀ ਤੈਅ ਕਰ ਕੀਤਾ ਵਾ ਸੀਗਾ।
ਹੂੰ
ਸੋ ਬੜੀ ਚਰਚਾ ਹੋਈ ਸੀ ਕਿ ਲਾਓ ਵੀ ਅਨਮੋਲ ਰਤਨ ਸਿੱਧੂ ਨੂੰ, ਹੈਨਾ, ਉੱਨੀ ਮਾਰਚ ਵੀਹ ਸੌ ਬਾਈ ਨੂੰ ਅਨਮੋਲ ਰਤਨ ਸਿੱਧੂ ਦਾ ਨਾਮਕਰਨ ਹੋ ਗਿਆ ਸੀਗਾ ਕਿ ਲਓ ਜੀ ਇਹ ਪੰਜਾਬ ਦੇ ਐਡਵੋਕੇਟ ਜਨਰਲ।
ਹੂੰ ਹੂੰ ਜੀ ਜੀ।
ਜਨਾਬ ਨੂੰ ਚਾਰ ਮਹੀਨੇ ਤੋਂ ਵੱਧ ਵਕਫਾ ਨਹੀਂ ਮਿਲਿਆ ਕੱਟਣ ਦਾ।
ਹੂੰ
ਤੁਸੀਂ ਇਹ ਦੇਖੋ ਕਿ ਹੁਣ ਚੌਥਾ ਐਡਵੋਕੇਟ ਜਨਰਲ ਮਿਲਿਆ ਪੰਜਾਬ ਨੂੰ ਤਿੰਨ ਸਾਲਾਂ 'ਚ।
ਜੀ।
ਗੁਰਿੰਦਰ ਸਿੰਘ ਗੈਰੀ ਹੋਰਾਂ ਦੇ ਅਸਤੀਫਾ ਦੇਣ ਤੋਂ ਬਾਅਦ, ਉਹਨਾਂ ਦਾ ਅਸਤੀਫਾ ਪ੍ਰਵਾਨ ਹੋਣ ਤੋਂ ਬਾਅਦ ਇਹਨਾਂ ਨੇ ਮਨਿੰਦਰਜੀਤ ਸਿੰਘ ਬੇਦੀ ਨੂੰ ਲਾਇਆ। ਬਕਾਇਦਾ ਤੌਰ ਤੇ ਰਾਜਪਾਲ ਨੇ ਨੋਟੀਫਿਕੇਸ਼ਨ ਜਾਰੀ ਕਰਤਾ ਕਿ ਧਾਰਾ ਇੱਕ ਸੌ ਪੈਂਹਠ ਤਹਿਤ ਉਹਨਾਂ ਕੋਲੇ ਸ਼ਕਤੀਆਂ ਹੁੰਦੀਆਂ।
ਹੂੰ ਹੂੰ
ਸੋ ਠੀਕ ਹੈ, ਵਧਾਈ ਆ ਮਨਿੰਦਰਜੀਤ ਸਿੰਘ ਬੇਦੀ ਹੋਰਾਂ ਨੂੰ, ਪਰ ਇਹ ਚੌਥੇ ਐਡਵੋਕੇਟ ਜਨਰਲ ਨੇ ਤਿੰਨ ਸਾਲਾਂ 'ਚ।
ਹੂੰ ਹੂੰ ਜੀ।
ਹੁਣ ਇਹਦੇ ਪਿੱਛੇ ਜੇਕਰ ਤੁਸੀਂ ਝਾਤ ਮਾਰੋਗੇ ਤਾਂ ਤੁਸੀਂ ਇਹ ਦੇਖੋ ਕਿ ਉੱਨੀ ਮਾਰਚ ਵੀਹ ਸੌ ਬਾਈ ਨੂੰ ਤੁਸੀਂ ਪਹਿਲਾ ਐਡਵੋਕੇਟ ਜਨਰਲ ਆਪਣੀ ਸਰਕਾਰ ਚਲਾਉਂਦੇ ਹੋ, ਅਨਮੋਲ ਰਤਨ ਸਿੱਧੂ, ਤੇ ਤੀਹ ਜੁਲਾਈ ਵੀਹ ਸੌ ਬਾਈ ਨੂੰ ਉਹ ਅਸਤੀਫਾ ਦੇ ਜਾਂਦੇ ਨੇ,
ਹਾਂਜੀ। ਹੂੰ
ਮਤਲਬ ਲਗਭਗ ਚਾਰ ਮਹੀਨੇ ਕੁਛ ਕੁ ਦਿਨ।
ਜੀ।
ਉਹ ਤੋਂ ਬਾਅਦ ਤੀਹ ਜੁਲਾਈ ਵੀਹ ਸੌ ਬਾਈ ਨੂੰ ਫਿਰ ਵਿਨੋਦ ਘਈ ਆਉਂਦੇ ਨੇ।
ਹੂੰ।
ਹੁਣ ਅਨਮੋਲ ਰਤਨ ਸਿੱਧੂ ਜਦੋਂ ਲਾਏ ਗਏ ਤਾਂ ਉਹਨਾਂ ਨੂੰ ਪਤਾ ਹੁੰਦਾ ਕਿ ਜਦੋਂ ਐਡਵੋਕੇਟ ਜਨਰਲ ਨੇ ਲੜਨਾ ਹੈ, ਅਦਾਲਤ ਦੇ ਵਿੱਚ ਖੜਨਾ ਹੈ, ਤਾਂ ਉਹਦੇ ਕੋਲ ਆਪਣੇ ਹਥਿਆਰ ਕਿੰਨੇ ਨੇ।
ਹੂੰ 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 ਹੂੰ
ਤੁਸੀਂ ਇਹ ਦੇਖੋ ਕਿ ਕ੍ਰਿਕਟ ਦੇ ਮੈਦਾਨ 'ਚ ਵੀ ਜਦੋਂ ਖਿਡਾਰੀ ਉਤਰਦੇ ਨੇ ਨਾ, ਤਾਂ ਉਹ ਆਪਣੇ ਬੈਟ ਲਗਭਗ ਤਿਆਰ ਕਰਕੇ ਰੱਖਦੇ ਨੇ ਕਿ ਹਾਂ ਵੀ ਇਹਦੇ ਨਾਲ ਖੇਡਣਾ, ਕਿਉਂਕਿ ਉਹਨਾਂ ਨਾਲ ਪ੍ਰੈਕਟਿਸ ਹੋਈ ਹੁੰਦੀ ਹੈ, ਉਹਨਾਂ ਤੇ ਹੱਥ ਬੈਠਿਆ ਹੁੰਦਾ, ਸਾਰਾ ਕੁਝ ਹੁੰਦਾ।
ਪੈੜਾਂ ਸਾਰਾ ਕੁਝ। ਹਾਂਜੀ ਹਾਂਜੀ। ਹੂੰ
ਤੇ ਅਨਮੋਲ ਰਤਨ ਸਿੱਧੂ ਨੇ ਆਪਣੀ ਸੂਚੀ ਦਿੱਤੀ ਕਿ ਜੀ ਆਹ ਮੇਰੇ ਵਕੀਲਾਂ ਦੀ ਸੂਚੀ ਹੈ ਜਿਹੜੀ ਟੀਮ ਨਾਲ ਮੈਂ ਕੰਮ ਕਰਨਾ ਚਾਹੁੰਦਾ।
ਠੀਕ ਹੈ ਜੀ।
ਉਹਦੇ ਵਿੱਚ ਠੀਕ ਹੈ ਕਿ ਐਡਜਸਟਮੈਂਟ ਹੁੰਦੀ ਹੈ, ਕੁਝ ਤੁਸੀਂ ਆਪਣੇ ਵੀ ਚੇਤੇ ਲਾਉਣੇ ਹੁੰਦੇ ਨੇ ਅੱਠ ਦਸ, ਪਰ ਘੱਟੋ ਘੱਟ ਪੰਦਰਾਂ ਵੀਹ ਤਾਂ ਸਿੱਧੇ ਰੂਪ 'ਚ ਟੀਮ ਦੇ ਰੂਪ 'ਚ ਮਿਲਦੇ ਆ ਨਾ ਬੰਦੇ ਨੂੰ ਕਿ ਆਪਣੇ ਕੰਮ ਕਰਨ ਦੇ ਲਈ।
ਹੂੰ
ਤੇ ਜਦੋਂ ਸੂਚੀ ਜਾਰੀ ਹੋਈ, ਅਨਮੋਲ ਰਤਨ ਸਿੱਧੂ ਨਾਲ ਚ ਨਾਮ ਲੱਭੇ, ਮਸਾਂ ਇੱਕ ਦੋ ਲੱਭੇ ਉਹਨੂੰ ਆਪਣੇ,
ਹੂੰ
ਕੋਈ ਹਰਿਆਣੇ ਤੋਂ, ਕੋਈ ਹਿਮਾਚਲ ਤੋਂ, ਕੋਈ ਦਿੱਲੀ ਤੋਂ, ਕੋਈ ਫਲਾਣੇ ਦਾ ਰਿਸ਼ਤੇਦਾਰ, ਕੋਈ ਤੀਏ ਦਾ ਰਿਸ਼ਤੇਦਾਰ, ਪਤਾ ਨਹੀਂ ਕਿੱਥੋਂ ਚੱਕ ਚੱਕ ਕੇ ਲਾਏ।
ਹੂੰ
ਸਾਨੂੰ ਨਹੀਂ ਉਹਨਾਂ ਦੀ ਕਿਸੇ ਦੀ ਵਕਾਲਤ ਤੇ ਸ਼ੱਕ ਸ਼ੋਭਾ ਨਹੀਂਗਾ ਸਾਨੂੰ ਕਿਸੇ ਦੀ, ਜਿਹਦੇ ਨਾਲ ਵਕੀਲ ਲੱਗਿਆ ਤਾਂ ਉਹਨੇ ਵਕਾਲਤ ਕੀਤੀ ਹੋਏਗੀ।
ਜੀ ਜੀ ਸਹੀ ਹੈ। ਹੂੰ।
ਪਰ ਸਵਾਲ ਕਿ ਜਿਹੜਾ ਤੁਹਾਡਾ ਲੜਾਈ ਲੜ ਰਿਹਾ ਫੌਜ ਦਾ ਕਪਤਾਨ, ਜੇ ਉਸ ਨੂੰ ਆਪਣੀ ਫੌਜ ਆਪਣੇ ਹਿਸਾਬ ਨਾਲ ਸੈਨਿਕ ਨਹੀਂ ਮਿਲੇ ਜਾਂ ਉਹਨੂੰ ਉਸ ਹਿਸਾਬ ਨਾਲ ਹਥਿਆਰ ਨਹੀਂ ਮਿਲੇ, ਫਿਰ ਉਹਦੇ ਲਈ ਲੜਾਈ ਲੜਨੀ ਔਖੀ ਹੁੰਦੀ। ਤੇ ਦੂਜਾ ਇਹੀ ਨਹੀਂ ਪਤਾ, ਇੱਥੇ ਵੀ ਸਵਾਲ ਉਹੀ ਖੜਾ ਹੁੰਦਾ ਕਿ ਅਸੀਂ ਕਿਹਨੂੰ ਜਵਾਬ ਦੇਣਾ, ਕਿਹਦੀ ਮੰਨਣੀ ਹੈ, ਕਿਹਦਾ ਹੁਕਮ ਚੱਲਣਾ।
ਹੂੰ।
ਕਦੇ ਸੰਦੀਪ ਪਾਠਕ ਹੁਕਮ ਦੇ ਰਿਹਾ, ਕਦੇ ਰਾਘਵ ਚੱਢਾ ਦੇ ਰਿਹਾ, ਕਦੇ ਕੇਜਰੀਵਾਲ ਦੇ ਰਿਹਾ, ਕਦੇ ਮਨੀਸ਼ ਸਿਸੋਦੀਆ ਦੇ ਰਿਹਾ, ਹਾਂ ਕਦੇ ਕਦੇ ਭਗਵੰਤ ਮਾਨ ਦੀ ਪਰਚੀ ਵੀ ਆਉਂਦੀ ਹੋਣੀ। ਸੋ ਜਦੋਂ ਇਹੀ ਨਹੀਂ ਪਤਾ ਤੇ ਨਤੀਜਾ ਫਿਰ ਚਾਰ ਮਹੀਨਿਆਂ ਬਾਅਦ ਅਗਲਾ ਲਾਂਭੇ ਹੋ ਗਿਆ।
ਸਹੀ ਹੈ। ਜੀ। ਹੂੰ।
ਤੇ ਜਦੋਂ ਇਹ ਲਾਂਭੇ ਹੋਇਆ ਤਾਂ ਤੀਹ ਜੁਲਾਈ ਵੀਹ ਸੌ ਬਾਈ ਨੂੰ ਅਗਲੇ ਦੂਜਾ ਲਿਆਏ ਵਿਨੋਦ ਘਈ।
ਜੀ।
ਤੇ ਵਿਨੋਦ ਘਈ ਨੂੰ ਪਤਾ ਹੈ ਆਉਂਦਿਆਂ ਹੀ ਪੰਜਾਬ 'ਚ ਹੋਲਾ ਮਚਿਆ ਕਿ ਭਾਈ ਸਰਕਾਰ ਨੇ ਜਿਨ੍ਹਾਂ ਦੇ ਖਿਲਾਫ ਲੜਨਾ ਉਹਨਾਂ ਦਾ ਤਾਂ ਵਕੀਲ ਰਿਹਾ ਹੈ,
ਸਹੀ ਹੈ।
ਉਹਨਾਂ ਧਿਰਾਂ ਦੀ ਤਾਂ ਪੈਰਵੀ ਕਰਦਾ ਰਿਹਾ ਤੇ ਉਹਨਾਂ ਤੋਂ ਫੀਸਾਂ ਲੈਂਦਾ ਰਿਹਾ, ਤੇ ਹੁਣ ਤੁਸੀਂ ਕਿਵੇਂ ਗਰੰਟੀ ਕਰੋਗੇ?
ਹੂੰ। ਹੂੰ।
ਚਲੋ ਜੀ, ਤਾਂ ਵੀ ਅਗਲੇ ਦੀ ਸਿਫਾਰਸ਼ ਸੀ, ਅਗਲੇ ਦੀ ਪਹੁੰਚ ਸੀ, ਅਗਲੇ ਦੀ ਅਪਰੋਚ ਸੀ ਜਾਂ ਸਰਕਾਰਾਂ ਦੀ ਪਸੰਦ ਸੀ, ਜੋ ਵੀ ਸੀ, ਵਿਨੋਦ ਘਈ ਬਣਿਆ ਵੀ ਤੇ ਵਿਨੋਦ ਘਈ ਟਿਕਿਆ ਵੀ। ਪਰ ਪੰਚਾਇਤੀ ਮਾਮਲੇ 'ਚ ਇਹਨੂੰ ਵੀ ਘੇਰਾ ਪਾ ਲਿਆ ਕਿ ਜੀ ਭੰਗ ਕਰਾ ਲਈ ਜੀ, ਫਿਰ ਵਾਪਸ ਕਰਾ ਲਈ ਜੀ।
ਹੂੰ।
ਸੋਚ ਇਹਦੀ ਫਜ਼ੀਹਤ ਵੀ ਹੋਈ ਵਿਨੋਦ ਘਈ ਤੇ ਉਹਦੀ ਟੀਮ ਦੀ।
ਹੂੰ।
ਚਲੋ ਆਖਰ ਜੀ ਤੀਹ ਜੁਲਾਈ ਵੀਹ ਸੌ ਬਾਈ ਨੂੰ ਬਣੇ ਵਿਨੋਦ ਘਈ ਐਡਵੋਕੇਟ ਜਨਰਲ ਸਾਹਿਬ ਪੰਜ ਅਕਤੂਬਰ ਵੀਹ ਸੌ ਤੇਈ ਨੂੰ ਅਸਤੀਫਾ ਦੇ ਕੇ ਪਰੇ ਹੋਏ। ਅਸਤੀਫਾ ਦਿੱਤਾ ਜਾਂ ਲਿੱਤਾ ਜੋ ਵੀ ਹੋਵੇ, ਇੱਕ ਸਾਲ ਦੋ ਕੁ ਮਹੀਨੇ ਜਨਾਬ ਨੇ ਐਡਵੋਕੇਟ ਜਨਰਲੀ ਕੀਤੀ ਪੰਜਾਬ ਦੀ।
ਉਹ ਜੀ।
ਫਿਰ ਜੇ ਇਹ ਗਏ ਤਾਂ ਤੀਜੇ ਆ ਗਏ। ਤੀਜੇ ਗੁਰਿੰਦਰ ਸਿੰਘ ਗੈਰੀ। ਗੈਰੀ ਸਾਹਿਬ ਨੂੰ ਪੰਜ ਅਕਤੂਬਰ ਵੀਹ ਸੌ ਤੇਈ ਨੂੰ ਲਿਆਏ ਤੇ ਤੀਹ ਮਾਰਚ ਵੀਹ ਸੌ ਪੱਚੀ ਨੂੰ ਉਹਨਾਂ ਦਾ ਅਸਤੀਫਾ।
ਹੂੰ ਹੂੰ।
ਲਗਭਗ ਮਤਲਬ ਕਿ ਹੁਣ ਤੱਕ ਇਹਨਾਂ ਚਾਰਾਂ ਦੇ ਵਿੱਚੋਂ, ਉਹਦੇ ਚੌਥੇ ਦਾ ਕਾਰਜਕਾਲ ਤਾਂ ਜਦੋਂ ਸ਼ੁਰੂ ਹੋਇਆ, ਪਹਿਲੇ ਤਿੰਨਾਂ ਦੇ ਵਿੱਚੋਂ ਸਭ ਤੋਂ ਲੰਮਾ ਸਮਾਂ ਜੇ ਕੋਈ ਰਿਹਾ ਗੁਰਿੰਦਰ ਸਿੰਘ ਗੈਰੀ ਹੋ ਰਹੇ ਨੇ, ਇੱਕ ਸਾਲ ਪੰਜ ਕੁ ਮਹੀਨੇ ਇਹਨਾਂ ਨੇ ਕੀਤੀ, ਪਰ ਉਹ ਤੋਂ ਬਾਅਦ ਇਹ ਵੀ ਅਸਤੀਫਾ ਦੇ ਗਏ ਤੇ ਅਸਤੀਫਾ ਪ੍ਰਵਾਨ ਵੀ ਜਦੇ ਹੋ ਗਿਆ ਤੇ ਹੁਣ ਨਵੇਂ।
ਹਾਂਜੀ।
ਸੋ ਇਸ ਲਈ ਇੱਥੇ ਹਿਸਾਬ ਲਾ ਲਓ ਕਿ ਇਹ ਬਦਲਾਅ ਹੀ ਕਹੋਗੇ ਇਹਨੂੰ ਭਾਈ ਕਿ ਤਿੰਨ ਸਾਲਾਂ 'ਚ ਚਾਰ ਚਾਰ ਤੁਹਾਨੂੰ ਐਡਵੋਕੇਟ ਜਨਰਲ ਲਾਉਣੇ ਪੈਂਦੇ ਨੇ, ਤੇ ਜਾਂ ਤਾਂ ਉਹ ਨਹੀਂ ਤੁਹਾਡੀਆਂ ਉਮੀਦਾਂ ਤੇ ਖਰੇ ਉਤਰ ਰਹੇ, ਜਾਂ ਤੁਹਾਡੇ ਨੱਕ ਥੱਲੇ ਨਹੀਂ ਕੋਈ ਆ ਰਿਹਾ, ਜਾਂ ਤੁਸੀਂ ਜਿਵੇਂ ਚਲਾਉਣਾ ਚਾਹੁੰਦੇ ਹੋ, ਆਪਣਾ ਕਾਨੂੰਨ ਦਾ ਪਾਠ ਪੜ੍ਹਾਉਣਾ ਚਾਹੁੰਦੇ ਹੋ, ਅਗਲੇ ਕਹਿੰਦੇ ਇਹ ਨਹੀਂ ਚੱਲਦਾ ਹੁੰਦਾ ਜੀ ਇੰਨਾ ਵੀ।
ਹੂੰ।
ਸੋ ਇਸ ਲਈ ਦਿੱਕਤਾਂ ਤਾਂ ਕੁਝ ਹੈਗੀਆਂ ਜਨਾਬ।
ਜੀ ਬਿਲਕੁਲ ਬਿਲਕੁਲ।